ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੇ ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕੋਈ ਵੀ ਕਲੈਕਸ਼ਨ ਜਿਹੜੀ ਨਹੀਂ ਦਿਖਾਵਾਂਗੇ। ਕਾਫੀ ਸਾਰੀਆਂ ਭੈਣਾਂ ਜਿਹੜੀਆਂ ਸਾਡੇ ਨਾਲ ਨਵੀਆਂ ਜੁੜਦੀਆਂ ਨੇ, ਉਹਨਾਂ ਨੇ ਕਾਫੀ ਟਾਈਮ ਪਹਿਲਾਂ ਸੂਟ ਬਣਾਏ ਹੁੰਦੇ ਨੇ, ਉਹਨਾਂ ਕੋਲ ਕੋਈ ਵੀ ਆਪਣਾ ਮੈਜ਼ਰਮੈਂਟ ਨਹੀਂ ਹੁੰਦਾ ਹੈਗਾ, ਤਾਂ ਉਹ ਭੈਣਾਂ ਕਾਫੀ ਟੈਨਸ਼ਨ ਦੇ ਵਿੱਚ ਹੁੰਦੀਆਂ ਨੇ ਕਿ ਅਸੀਂ ਮੈਜ਼ਰਮੈਂਟ ਕਿੱਦਾਂ ਲਈਏ, ਠੀਕ ਹੈ ਜੀ। ਅੱਜ ਆਪਾਂ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਬਣਾ ਰਹੇ ਹਾਂ ਕਿ ਤੁਸੀਂ ਮੈਜ਼ਰਮੈਂਟ ਕਿਸ ਤਰੀਕੇ ਨਾਲ ਲੈ ਸਕਦੇ ਹੋ, ਠੀਕ ਹੈ। ਪ੍ਰੋਪਰ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਕਿਵੇਂ ਆਪਾਂ ਬਾਡੀ ਦਾ ਮੈਜ਼ਰਮੈਂਟ ਲੈਣਾ, ਠੀਕ ਹੈ। ਔਰ ਤੁਸੀਂ ਜਿਵੇਂ ਮੈਜ਼ਰਮੈਂਟ ਲੈਣਾ ਚਾਹੁੰਦੇ ਹੋ, ਅਗਰ ਤੁਹਾਡੇ ਕੋਲ ਸੂਟ ਹੈਗਾ ਤੁਹਾਡੇ ਕੋਲ ਕੋਈ ਆਪਣਾ, ਤੇ ਤੁਸੀਂ ਉਹ ਸੂਟ ਤੋਂ ਸਾਨੂੰ ਮੈਜ਼ਰਮੈਂਟ ਲੈ ਕੇ ਭੇਜ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਆਪਾਂ ਦੱਸ ਦਾਂਗੇ ਵੀ ਤੁਸੀਂ ਕਿਵੇਂ ਮੈਜ਼ਰਮੈਂਟ ਲੈਣਾ। ਔਰ ਸੈਕਿੰਡ, ਅਗਰ ਤੁਸੀਂ ਬਾਡੀ ਦਾ ਮੈਜ਼ਰਮੈਂਟ ਲੈ ਰਹੇ ਹੋ ਜਾਂ ਤੁਸੀਂ ਆਪਣੇ ਸੂਟ ਦਾ ਮੈਜ਼ਰਮੈਂਟ ਲੈ ਰਹੇ ਹੋ, ਤਾਂ ਤੁਸੀਂ ਸਾਨੂੰ ਇੱਕ ਵੀਡੀਓ ਕਲਿੱਪ ਭੇਜ ਸਕਦੇ ਹੋ, ਠੀਕ ਹੈ। ਜ਼ਰੂਰੀ ਨਹੀਂ ਕਿ ਤੁਸੀਂ ਸਾਨੂੰ ਲਿਖ ਕੇ ਭੇਜਣਾ ਸਾਰਾ ਕੁਝ। ਤੁਸੀਂ ਜੋ ਵੀ ਦਾ ਮੈਜ਼ਰਮੈਂਟ ਕਰ ਰਹੇ ਹੋ, ਸੂਟ ਦਾ ਚੈਸਟ ਕਰ ਰਹੇ ਹੋ, ਕਮਰ ਕਰ ਰਹੇ ਹੋ, ਹਿੱਪ ਲੈਂਥ, ਜੋ ਵੀ ਸਾਨੂੰ ਚਾਹੀਦਾ, ਉਹ ਤੁਹਾਨੂੰ ਪ੍ਰੋਪਰ ਵੀਡੀਓ 'ਚ ਪਤਾ ਲੱਗ ਜਾਣਾ। ਔਰ ਤੁਸੀਂ ਸਾਨੂੰ ਉਸੇ ਤਰੀਕੇ ਨਾਲ ਹੀ ਵੀਡੀਓ ਸ਼ੂਟ ਕਰਕੇ ਜਿਹੜੀ ਭੇਜ ਸਕਦੇ ਹੋ। ਆਪਾਂ ਉਸ ਵੀਡੀਓ ਤੋਂ ਆਈਡੀਆ ਲਗਾ ਲਾਂਗੇ ਕਿ ਤੁਹਾਡਾ ਜਿਹੜਾ ਬਾਡੀ ਫਿਗਰ ਉਹ ਕਿਸ ਤਰ੍ਹਾਂ ਦਾ, ਔਰ ਆਪਾਂ ਤੁਹਾਡੇ ਸੂਟ ਜਿਹੜੀ ਫਿਟਿੰਗ ਹੈ ਉਹ ਕਿਵੇਂ ਰੈਡੀ ਕਰਨੀ ਹੈ, ਠੀਕ ਹੈ ਜੀ। ਔਰ ਤੁਹਾਨੂੰ ਕੋਈ ਵੀ ਡਾਊਟ ਰਿਹਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋਅ ਹੋ ਰਿਹਾ, ਠੀਕ ਹੈ। ਤੁਸੀਂ ਵੌਇਸ ਮੈਸੇਜ ਸੈਂਡ ਕਰ ਸਕਦੇ ਹੋ ਔਰ ਕਾਲ ਦਾ ਜਿਹੜਾ ਟਾਈਮ ਉਹ ਸ਼ਾਮ ਤੋਂ ਰਾਤ ਨੂੰ 12 ਵਜੇ ਤੱਕ ਦਾ ਰਹਿੰਦਾ, ਠੀਕ ਹੈ ਜੀ। ਤੇ ਲਓ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਮੈਜ਼ਰਮੈਂਟ ਕਿਵੇਂ ਲੈਣਾ ਹੈ।
ਲੰਬਾਈ ਜਹਾਂ ਤੱਕ।
ਹਾਂ, ਆ ਦੇਖੋ, ਇਹ ਤੁਸੀਂ ਆਪਣੇ ਸੂਟ ਦੀ ਲੈਂਥ ਜਿਹੜੀ ਇਸ ਤਰੀਕੇ ਨਾਲ ਮਿਣਨੀ ਹੈ, ਠੀਕ ਹੈ। ਜਿੰਨੀ ਵੀ ਤੁਹਾਡੀ ਲੈਂਥ ਹੋਏਗੀ, 32, 42, ਠੀਕ ਹੈ, ਜੋ ਵੀ ਹੋਏਗਾ, ਉਹ ਤੁਹਾਨੂੰ ਇਸ ਤਰੀਕੇ ਨਾਲ ਪਤਾ ਲੱਗ ਜਾਏਗੀ, ਠੀਕ ਹੈ ਜੀ।
आप जॉइंट से।
ਹਾਂ, ਉੱਪਰੋਂ ਜਿਹੜਾ ਇਹ ਵਾਲਾ ਜੁਆਇੰਟ ਹੈ, ਤੁਸੀਂ ਦੇਖ ਸਕਦੇ ਹੋ, ਇਹਦੇ ਉੱਪਰ ਤੁਸੀਂ ਇੰਚੀ ਟੇਪ ਰੱਖਣਾ ਤੇ ਨੀਚੇ ਤੁਸੀਂ ਦੇਖ ਲੈਣਾ, ਲੈਂਥ ਘਟਾਣੀ ਵਧਾਣੀ, ਉਹ ਤੁਸੀਂ ਘਟਾ ਵਧਾ ਕੇ ਸਾਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਇਹ ਅਪਰ ਚੈਸਟ।
हाँ, ऊपर चेस्ट है।
ਇਹ ਉੱਪਰ ਚੈਸਟ ਹੈ ਜੀ। ਤੁਸੀਂ ਉੱਪਰ ਚੈਸਟ ਦਾ ਨਾਪ ਇਦਾਂ ਲੈਣਾ, ਬਿਲਕੁਲ ਅੰਡਰ ਆਰਮ ਦੇ ਵਿੱਚ ਤੁਸੀਂ ਇੰਚ ਟੇਪ ਰੱਖ ਕੇ ਔਰ ਬਿਲਕੁਲ ਸੈਂਟਰ ਦੇ ਵਿੱਚ।
एक फिंगर दे के, ज़्यादा ना लूज करना ना ज़्यादा टाइट करना, ठीक है?
ਠੀਕ ਹੈ, ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰ ਲਓ, ਇੱਕ ਫਿੰਗਰ ਅੰਦਰ ਰੱਖ ਕੇ।
ਨੋਰਮਲ।
ਹਾਂ, ਤੋ ਬਿਲਕੁਲ ਨਾਰਮਲ, ਜ਼ਿਆਦਾ ਲੂਜ਼ ਵੀ ਨਾ ਹੋਵੇ, ਜ਼ਿਆਦਾ ਟਾਈਟ ਵੀ ਨਾ ਹੋਵੇ, ਠੀਕ ਹੈ ਜੀ। ਮੈਨੂੰ ਹਲਕਾ ਜਿਹਾ ਟਾਈਟ ਲੱਗ ਰਿਹਾ ਔਰ ਨਾ ਹੀ ਲੂਜ਼ ਲੱਗ ਰਿਹਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਆਪਣਾ ਮੈਜ਼ਰਮੈਂਟ ਜਿਹੜਾ ਲੈਣਾ ਹੈ।
बस इतना, ठीक है।
ਹਾਂ, ਠੀਕ ਹੈ। ਇਸੇ ਤਰੀਕੇ ਨਾਲ ਤੁਸੀਂ ਸਾਨੂੰ ਵੀਡੀਓ ਕਲਿੱਪ ਜਿਹੜਾ ਬਣਾ ਕੇ ਭੇਜ ਸਕਦੇ ਹੋ।
उसके बाद ये मेन ब्रेस्ट हो गया।
ਮੇਨ ਚੈਸਟ ਦਾ ਜਿਹੜਾ ਨਾਪ ਹੈ ਤੁਸੀਂ ਇਸ ਤਰੀਕੇ ਨਾਲ ਲੈਣਾ, ਠੀਕ ਹੈ ਜੀ।
एक फिंगर डाल।
ਹਾਂ, ਇੱਕ ਅੰਦਰ ਫਿੰਗਰ ਰੱਖੀ ਹੋਈ ਇਹਨਾਂ ਨੇ, ਇੱਕ ਬਾਹਰ ਆਪਣਾ ਇਹਨਾਂ ਨੇ ਥੰਮ ਰੱਖਿਆ ਹੋਇਆ, ਠੀਕ ਹੈ ਜੀ। ਹੁਣ ਕੁਝ ਭੈਣਾਂ ਇੱਥੇ ਕਹਿਣਗੀਆਂ ਤੁਸੀਂ ਦੁਪੱਟਾ ਨਹੀਂ ਲਿਆ। ਬਿਨਾਂ ਦੁਪੱਟੇ ਆਪਾਂ ਦੁਪੱਟੇ ਦੇ ਨਾਲ ਜਿਹੜਾ ਮੈਜ਼ਰਮੈਂਟ ਉਹ ਨਹੀਂ ਲੈ ਸਕਦੇ, ਠੀਕ ਹੈ। ਇਹ ਹੋ ਗਈ ਕਮਰ ਆਪਣੀ, ਠੀਕ ਹੈ। ਕਮਰ ਦਾ ਨਾਪ ਤੁਸੀਂ ਇਸ ਤਰੀਕੇ ਨਾਲ ਲੈਣਾ। ਕਮਰ ਜਿਹੜੀ ਹਮੇਸ਼ਾ ਜਿਹੜਾ ਆਪਣਾ ਸਾਈਡ ਵਾਲਾ ਪਲੇਟ ਪੈਂਦਾ ਇੱਥੇ ਆਉਂਦੀ ਹੈ, ਠੀਕ ਹੈ। ਅਗਰ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਤਾਂ ਤੁਸੀਂ ਅੰਡਰ ਜਿਹੜੀ ਆਪਣੀ ਹਾਂ, ਅੰਡਰ ਆਰਮ ਤੋਂ ਆਪਣਾ ਇੰਚੀ ਟੇਪ ਰੱਖ ਕੇ ਇੱਥੋਂ ਤੇ ਇੱਥੋਂ ਤੱਕ ਮਿਣ ਕੇ ਅਰਾਊਂਡ 7 ਦੇ ਵਿੱਚ, ਹਨਾ, 7.5 ਦੇ ਵਿੱਚ ਤੁਸੀਂ ਜਿਹੜਾ ਕਮਰ ਦਾ ਨਾਪ ਹੈ ਉਹ ਲੈ ਸਕਦੇ ਹੋ।
ਬਸ ਆਹ ਚੀਜ਼ ਸੇ। 7.5।
ਬਿਲਕੁਲ ਆਰਾਮ ਨਾਲ ਤੁਹਾਨੂੰ ਦਿਖਾ ਰਹੇ ਹਾਂ, ਆਰਾਮ ਨਾਲ ਤੁਸੀਂ ਦੇਖ ਲਓ, ਠੀਕ ਹੈ। ਕੋਈ ਵੀ ਕਨਫਿਊਜ਼ਨ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ।
इसके बाद हिप।
ਹਾਂ, ਔਰ ਜਿਹੜਾ ਹਿੱਪ ਦਾ ਮੈਜ਼ਰਮੈਂਟ ਤੁਸੀਂ ਇਸ ਤਰੀਕੇ ਨਾਲ ਚੈੱਕ ਕਰ ਲਓ। ਮੈਂ ਤੁਹਾਨੂੰ ਬੈਕ ਤੋਂ ਵੀ ਦਿਖਾਉਣੀ ਆ ਵੀ ਬੈਕ ਤੇ ਤੁਸੀਂ ਜਿਹੜਾ ਇੰਚੀ ਟੇਪ ਉਹ ਕਿੱਥੇ ਰੱਖਣਾ। ਇਸ ਤਰੀਕੇ ਨਾਲ ਬੈਕ ਤੇ ਆਵੇ, ਠੀਕ ਹੈ। ਤੇ ਲਓ, ਮੈਜ਼ਰਮੈਂਟ ਲੈਂਦਿਆਂ ਹਮੇਸ਼ਾ ਤੁਹਾਨੂੰ ਦੱਸਿਆ ਕਿ ਇੱਕ ਫਿੰਗਰ ਤੁਹਾਡੀ ਅੰਦਰਲੀ ਸਾਈਡ ਹੋਵੇ ਤੇ ਜਿਹੜਾ ਥੰਮ ਹੈ ਤੁਹਾਡਾ ਬਾਹਰਲੀ ਸਾਈਡ ਹੋਵੇ, ਠੀਕ ਹੈ। ਨਾ ਹੀ ਜ਼ਿਆਦਾ ਇੰਚੀ ਟੇਪ ਤੁਸੀਂ ਲੂਜ਼ ਰੱਖਣਾ ਔਰ ਨਾ ਹੀ ਟਾਈਟ।
जैसे फिटिंग वाला सूट है ना, तो इस तरह रख के ज्वाइंट से दो हिप का मेजरमेंट गोलाई से भी हो जाएगा, ठीक है।
ਹਾਂ ਹਾਂ ਠੀਕ ਹੈ।
और फिटिंग जो परफेक्ट आएगा, उस तरह लेके ये ज्वाइंट, जैसे यहाँ तक ज्वाइंट है ना, वो ज्वाइंट तक ऐसे मिलेगा।
ਠੀਕ ਹੈ। ਹਾਂ, ਦੇਖੋ ਜਿਵੇਂ ਤੁਹਾਨੂੰ ਟੇਲਰ ਦੱਸ ਰਿਹਾ ਵੀ ਅਗਰ ਤੁਹਾਡਾ, ਮੈਂ ਥੋੜਾ ਲੂਜ਼ ਫਿਟਿੰਗ ਦੇ ਸੂਟ ਪਾਇਆ ਹੋਇਆ ਏ ਲਾਈਨ ਦੇ ਵਿੱਚ, ਹਾਂ, ਤੇ ਅਗਰ ਤੁਹਾਡਾ ਫਿਟਿੰਗ ਵਾਲਾ ਸੂਟ ਹੈ, ਤੁਸੀਂ ਦੋਨੋਂ ਜਿਹੜੇ ਆਪਣੀ ਸਿਲਾਈ ਲੱਗੀ ਹੋਈ ਨਾ, ਸਿਲਾਈ ਤੋਂ ਮੈਂ ਇੰਚੀ ਟੇਪ ਰੱਖ ਕੇ ਦੂਜੀ ਸਿਲਾਈ ਨਾਲ ਜਿਹੜਾ ਇੰਚੀ ਟੇਪ ਉਹ ਮੈਚ ਕਰ ਦੇਣਾ ਹੈ, ਠੀਕ ਹੈ।
ऐसे कपड़ा खींच के।
ਹਾਂ, ਬਸ ਥੋੜਾ ਹਲਕਾ ਜਿਹਾ ਖਿੱਚ ਕੇ ਕੱਪੜਾ, ਠੀਕ ਹੈ।
ज्वाइंट पे।
ਹਾਂ।
और अगर लूज है तो गोलाई से ले लीजिए।
ਹਾਂ, ਅਗਰ ਲੂਜ਼ ਹੈ ਤਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਪ੍ਰੋਪਰ ਤੁਸੀਂ ਜਿਹੜਾ ਆਪਣਾ ਇੰਚੀ ਟੇਪ ਹੈ ਉਹ ਗੁਲਾਈ ਦੇ ਵਿੱਚ ਰੱਖ ਲੈਣਾ ਹੈ।
यहीं से ज्वाइंट से ऐसे नापना है।
ਹਾਂ, ਇਹ ਆਪਣਾ ਹੈਗਾ ਨੈਕ ਦਾ ਨਾਪ, ਜਿਹੜਾ ਤੁਸੀਂ ਆਪਣਾ ਜੁਆਇੰਟ ਤੋਂ ਆਪਾਂ ਲੈਂਥ ਸ਼ੁਰੂ ਕੀਤੀ ਸੀ, ਉਸੇ ਜੁਆਇੰਟ ਤੋਂ ਰੱਖ ਕੇ ਇਸ ਤਰ੍ਹਾਂ ਥੋੜਾ ਤਿਰਛਾ ਕਰਕੇ ਇੰਚੀ ਟੇਪ ਜਿਹੜਾ ਰੱਖਣਾ, ਤੁਹਾਡੇ ਨੈਕ ਦਾ ਜਿਹੜਾ ਨਾਪ ਹੈ ਉਹ ਪ੍ਰੋਪਰ ਤੁਹਾਨੂੰ ਪਤਾ ਲੱਗ ਜਾਏਗਾ, ਠੀਕ ਹੈ। ਤੁਸੀਂ ਸਿਰਫ ਇੰਨਾ ਕਰਨਾ, ਤੁਸੀਂ ਮੈਜ਼ਰਮੈਂਟ ਲੈਂਦੇ ਹੋਏ ਚਾਹੇ ਆਪਣਾ ਫੇਸ ਤੁਸੀਂ ਨਾ ਸਾਨੂੰ ਸ਼ੋਅ ਕਰਿਓ, ਤੁਸੀਂ ਕਲਿੱਪ ਸਾਨੂੰ ਜਿਹੜਾ ਸ਼ੇਅਰ ਕਰ ਸਕਦੇ ਹੋ, ਠੀਕ ਹੈ।
बैक। बैक को भी तिरछी ही लेना है।
ਹਾਂ, ਬੈਕ ਨੂੰ ਵੀ ਜਿਵੇਂ ਦੱਸ ਰਹੇ ਨੇ ਟੇਲਰ, ਇਸੇ ਤਰ੍ਹਾਂ ਹੀ ਤੁਸੀਂ ਬੈਕ ਨੂੰ ਰੱਖਣਾ ਹੈ।
इसके बाद फोल्ड करते हैं।
ਹੁਣ ਰਹੇਗਾ ਤੀਰੇ ਦਾ ਮੈਜ਼ਰਮੈਂਟ। ਇਸ ਤਰੀਕੇ ਨਾਲ ਤੁਸੀਂ ਤੀਰੇ ਦਾ ਮੈਜ਼ਰਮੈਂਟ ਲੈ ਸਕਦੇ ਹੋ। ਤੁਸੀਂ ਬਿਲਕੁਲ ਸਿੱਧੇ ਖੜਨਾ, ਕੋਈ ਬਾਹਾਂ
ये ज्वाइंट से, जो ये वाला जो ज्वाइंट होता है ना, ये जो, वो ज्वाइंट से इस तरह, ये ज्वाइंट तक।
हाँ, हाँ। ਠੀਕ ਹੈ। ਦੋਨੋਂ ਸਿਲਾਈ ਤੋਂ, ਇਧਰੋਂ ਸਿਲਾਈ ਤੋਂ ਇੰਚ ਟੇਪ ਰੱਖ ਕੇ ਇਧਰ ਵਾਲੀ ਸਿਲਾਈ ਨਾਲ ਮੈਚ ਕਰਨਾ ਹੈ, ਠੀਕ ਹੈ ਜੀ।
और ਮੋਢੇ ਦਾ ਨਾਪ। बाजू
ਠੀਕ ਹੈ, ਹਾਂ। ਤੇ ਇਸ ਤਰ੍ਹਾਂ ਤੁਸੀਂ, ਹਾਂ।
रख के, ठीक है, जहाँ से तीरा का ज्वाइंट आ गया ना, वहाँ से लेके जितना भी बाजू है, बस बाजू तक का नाप ले लो, ठीक है।
ਬਾਜੂ ਹੈ। ਆਰਾਮ ਨਾਲ ਤੁਸੀਂ ਚੈੱਕ ਕਰ ਲਓ, ਇੱਕ ਵਾਰੀ ਸ਼ੋਅ ਕਰ ਦਿਓ ਪਹਿਲਾਂ ਫੇਰ ਉੱਪਰੋਂ। ਹਾਂ, ਇਸ ਤਰੀਕੇ ਨਾਲ ਆਹ ਵਾਲੀ ਸਿਲਾਈ ਦੇ ਉੱਪਰ ਤੁਸੀਂ ਇੰਚੀ ਟੇਪ ਰੱਖ ਕੇ ਆਪਣੀ ਜਿੰਨੀ ਵੀ ਬਾਜ਼ੂ ਦੀ ਲੈਂਥ ਘਟਾਣੀ ਵਧਾਣੀ, ਉਹ ਤੁਸੀਂ ਉਸ ਤਰੀਕੇ ਨਾਲ ਘਟਾ ਵਧਾ ਕੇ ਸਾਨੂੰ ਦੱਸ ਸਕਦੇ ਹੋ, ਠੀਕ ਹੈ ਜੀ।
ਮੋਢੇ ਦਾ ਨਾਪ ਲੈਣਾ है।
ਹਾਂ, ਇਸ ਤਰ੍ਹਾਂ ਮੋਢੇ ਦਾ ਨਾਪ ਲੈਣਾ ਤੁਸੀਂ।
एक फिंगर में उठा के, हाँ, थोड़ा सा इधर लूज पैटर्न में इधर रखो। एक फिंगर ऐसे करके थोड़ा सा लूज हो गया।
ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਫਿੰਗਰ ਅੰਦਰ ਹੋਣੀ ਚਾਹੀਦੀ ਇੰਚੀ ਟੇਪ ਤੇ ਥੰਬ ਬਾਹਰ। ਹਾਂ, ਥੋੜਾ ਹਲਕਾ ਜਿਹਾ ਲੂਜ਼ ਰੱਖਣਾ, ਠੀਕ ਹੈ। ਬਾਕੀ ਜੋ ਵੀ ਹੋਏਗਾ ਉਹ ਅਸੀਂ ਆਪਣੇ ਅਕੋਰਡਿੰਗ ਸੈੱਟ ਕਰ ਲਾਂਗੇ, ਠੀਕ ਹੈ ਜੀ। ਤੇ ਬਾਜ਼ੂ ਅੱਗੋਂ ਖੁੱਲੀ ਜਿਹੜੀ ਮੂਹਰੀ, ਇਸ ਤਰੀਕੇ ਨਾਲ ਤੁਸੀਂ ਬਾਜ਼ੂ ਜਿਹੜੀ ਫਰੰਟ ਤੋਂ ਕਿੰਨੀ ਖੁੱਲੀ ਰੱਖਣੀ, ਉਸ ਤਰੀਕੇ ਨਾਲ ਮੈਚ ਇੰਚੀ ਟੇਪ ਕਰ ਸਕਦੇ ਹੋ।
जितना भी खुला ठीक है, ये तो अपने हिसाब से अकॉर्डिंग है।
ਹਾਂ।
ऐसे करके, अगर छोटा है तो ऐसे करके ले लेना यहाँ से।
ਹਾਂ, ਠੀਕ ਹੈ ਜੀ।
खुले भी रख सकते हैं, जितना मर्जी।
ਹਾਂ, ਜਿੰਨਾ ਲੂਜ਼ ਕਰਾਉਣਾ ਤੁਸੀਂ ਲੂਜ਼ ਕਰ ਸਕਦੇ ਹੋ ਔਰ ਜਿੰਨਾ ਟਾਈਟ ਰੱਖਣਾ ਤੁਸੀਂ ਟਾਈਟ ਰੱਖ ਸਕਦੇ ਹੋ। ਔਰ ਰਹੀ ਗੱਲ
ਪਲੇਟ ਦਾ।
ਹਾਂ, ਇਹ ਰਹੇਗਾ ਆਪਣੇ ਪਲੇਟ ਦਾ ਨਾਪ। ਜਿਹੜੀਆਂ ਭੈਣਾਂ ਆਪਣੇ ਸੂਟ ਦੇ ਉੱਪਰ ਪਲੇਟ ਪਵਾਉਂਦੇ ਨੇ, ਤਾਂ ਤੁਸੀਂ ਇਸ ਤਰੀਕੇ ਨਾਲ ਪਲੇਟ ਦਾ ਨਾਪ ਲੈਣਾ। ਜਿਹੜੀ ਉੱਪਰ ਵਾਲੀ ਸਿਲਾਈ, ਉੱਥੋਂ ਰੱਖ ਕੇ ਇੰਚੀ ਟੇਪ, ਤਾਂ ਜਿੱਥੇ ਤੁਹਾਡਾ ਪਲੇਟ ਆ ਰਿਹਾ, ਜਿਵੇਂ ਮੇਰੀ ਪਲੇਟ ਹੈ।
ये हिस्से में आएगा।
ਠੀਕ ਹੈ।
ये ज़्यादा ऊपर में।
ਓਕੇ, ਅਗਰ ਤੁਸੀਂ ਥੋੜਾ ਨੀਵੀਂ, ਆਪਾਂ ਫਿਟਿੰਗ ਦੇ ਅਕੋਰਡਿੰਗ ਜਿਹੜੇ ਨੇ ਪਲੇਟ ਨੇ ਉਹ ਐਡ ਔਨ ਕਰਨੇ ਹੁੰਦੇ ਨੇ। ਤੁਸੀਂ ਸਿਰਫ ਸਾਨੂੰ ਇਦਾਂ ਵੀਡੀਓ ਜਾਂ ਕਲਿੱਪ ਸ਼ੋਅ ਕਰ ਦਿਓ, ਅਸੀਂ ਉਹਦੇ ਅਕੋਰਡਿੰਗ ਤੁਹਾਡੀ ਫਿਟਿੰਗ ਦੇ ਨਾ ਮੈਜ਼ਰਮੈਂਟ ਦੇ ਅਕੋਰਡਿੰਗ ਤੁਹਾਡਾ ਜਿਹੜਾ ਪਲੇਟ ਨੂੰ ਆਪਾਂ ਐਡ ਕਰਾਂਗੇ, ਠੀਕ ਹੈ ਜੀ। ਹੁਣ ਮੇਰੇ ਪਲੇਟ ਥੋੜੇ ਜਿਹੇ ਉੱਪਰ ਨੇ, ਅਗਰ ਮੇਰੀ ਫਿਟਿੰਗ ਦੀ ਮੈਂ ਗੱਲ ਕਰਾਂ ਸਾਈਜ਼ ਦੀ, ਤਾਂ ਮੇਰੇ 12 ਤੇ ਪਲੇਟ ਜਿਹੜੇ ਸਹੀ ਆਉਣੇ ਚਾਹੀਦੇ ਨੇ, ਠੀਕ ਹੈ ਜੀ। ਲਓ, ਹੁਣ ਆਪਾਂ ਲਵਾਂਗੇ ਸਲਵਾਰ ਦਾ ਨਾਪ, ਚਾਹੇ ਤੁਸੀਂ ਟਰਾਊਜ਼ਰ ਬਣਾਓ ਚਾਹੇ ਸਲਵਾਰ ਬਣਾਓ, ਠੀਕ ਹੈ। ਹਾਂ, ਇਹ ਘੇਰਾ ਹੈ, ਬਟ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ ਏ ਲਾਈਨ ਦੇ ਵਿੱਚ ਇਹ ਵਾਲੀ ਆਪਣੀ ਸ਼ਰਟ ਜਿਹੜੀ ਰੈਡੀ ਕੀਤੀ, ਇਹਦਾ ਘੇਰਾ ਜ਼ਿਆਦਾ ਹੈ। ਏ ਲਾਈਨ ਦੇ ਵਿੱਚ ਆਪਾਂ ਘੱਟ ਤੋਂ ਘੱਟ 28, 29 ਇੰਚ ਦੇ ਵਿੱਚ ਆਪਾਂ ਏ ਲਾਈਨ ਦੇ ਵਿੱਚ ਘੇਰਾ ਜਿਹੜਾ ਬਣਾ ਸਕਦੇ ਹਾਂ।
जितना भी होगा ना, ऐसे करके नाप लेगा।
ਹਾਂ, ਅਗਰ ਤੁਹਾਡਾ ਨਾਰਮਲ ਸੂਟ ਹੈ, ਤੁਸੀਂ ਇਦਾਂ ਘੇਰਾ ਨਾਪ ਲੈਣਾ ਆਪਣਾ, ਠੀਕ ਹੈ ਜੀ। ਘੇਰਾ ਹਮੇਸ਼ਾ ਹੀ ਹਿੱਪ ਤੋਂ ਅੱਧਾ ਇੰਚ ਜ਼ਿਆਦਾ ਹੁੰਦਾ ਜਾਂ ਮੈਕਸਿਮਮ 1 ਇੰਚ ਵੱਧ ਹੁੰਦਾ, ਤੇ ਇਸ ਤੋਂ ਜ਼ਿਆਦਾ ਅਗਰ ਤੁਸੀਂ ਬਣਾਉਣਾ ਚਾਹੁੰਦੇ ਤਾਂ ਉਹ ਏ ਲਾਈਨ ਦੇ ਵਿੱਚ ਜਾਏਗਾ, ਠੀਕ ਹੈ।
स्ट्रेट भी रख सकता है।
ਹਾਂ, ਸਟ੍ਰੇਟ ਵੀ ਕਰਵਾ ਸਕਦੇ ਹੋ। ਹਾਂ, ਦੂਸਰੀ ਗੱਲ ਰਹੀ ਹੁਣ ਆਪਣੀ ਜਿੱਦਾਂ ਬਾਟਮ ਦੀ ਗੱਲ, ਤੇ ਜਿੱਥੇ ਤੁਸੀਂ ਆਪਣਾ ਤੁਹਾਡਾ ਵੀ ਬਾਟਮ ਦਾ ਆਪਾਂ ਕਹਿੰਦੇ ਕਿ ਜਿੱਥੇ ਆਪਾਂ ਬਾਟਮ ਬੰਨ੍ਹਦੇ ਆ, ਠੀਕ ਹੈ, ਉੱਥੇ ਤੁਸੀਂ ਬਿਲਕੁਲ ਮੈਜ਼ਰਮੈਂਟ ਆਪਣਾ ਇੰਚੀ ਟੇਪ ਰੱਖਣਾ ਤੇ ਬਿਲਕੁਲ ਸਿੱਧੇ ਖੜਨਾ। ਤਾਂ ਬਿਲਕੁਲ ਨੀਚੇ ਤੁਸੀਂ ਦੇਖ ਸਕਦੇ ਹੋ।
ये वाला हिस्सा पे।
ਹਾਂ, ਹੀਲ ਦੇ ਨਾਲ ਟੱਚ ਕੀਤਾ ਹੋਇਆ ਪੈਰ ਦੇ ਨਾਲ, ਇਸ ਤਰੀਕੇ ਨਾਲ ਤੁਸੀਂ ਮੈਜ਼ਰਮੈਂਟ ਲੈਣਾ, ਠੀਕ ਹੈ, ਆਪਣੀ ਸਲਵਾਰ ਦਾ। ਤੇ ਟਰਾਊਜ਼ਰ ਜਿਹੜਾ ਹਮੇਸ਼ਾ ਹੀ ਸਲਵਾਰ ਦੇ ਨਾਲੋਂ 1 ਜਾਂ 2 ਇੰਚ ਆਪਾਂ ਛੋਟਾ ਰੱਖਦੇ ਹਾਂ। ਉਹ ਵੀ ਤੁਹਾਡੇ ਕਹਿਣ ਦੇ ਅਕੋਰਡਿੰਗ, ਤੁਸੀਂ ਅਗਰ ਲਾਈਕ ਕਰਦੇ ਵੀ ਸ਼ਾਰਟ ਪਾਉਣਾ ਚਾਹੁੰਦੇ ਹੋ, ਤੁਸੀਂ ਸ਼ਾਰਟ ਕਰ ਦਾਂਗੇ ਆਪਾਂ। ਅਗਰ ਤੁਸੀਂ ਸਲਵਾਰ ਪਾਉਣੀ ਤਾਂ ਸਲਵਾਰ ਦਾ ਮੈਜ਼ਰਮੈਂਟ ਆਪਾਂ ਤੁਹਾਨੂੰ ਦੇ ਦਿੱਤਾ ਕਿ ਤੁਸੀਂ ਕਿਸ ਤਰੀਕੇ ਨਾਲ ਲੈਣਾ। ਤੇ ਹੁਣ ਰਹਿ ਗਿਆ ਪੌਂਚੇ ਦਾ ਆਪਣੇ ਦਾ, ਸਲਵਾਰ ਦਾ। ਹਾਂ, ਉਹ ਤੁਸੀਂ ਵੈਸੇ ਵੀ ਨਾਪ ਸਕਦੇ ਹੋ, ਠੀਕ ਹੈ।
ਮੋਰੀ तो नॉर्मली ਹੁੰਦਾ।
ਹਾਂ।
ਇੰਨੇ ਕਰਕੇ ਲੈ ਲਓ।
ਕਿਉਂਕਿ ਮੂਰੀ ਦਾ ਜਿਹੜਾ ਟ੍ਰੈਂਡ ਹੈ ਉਹ 6 ਇੰਚ ਵੀ ਚੱਲ ਰਿਹਾ, 6.5 ਤੋਂ ਲੈ ਕੇ ਅਰਾਊਂਡ 8 ਇੰਚ ਤੱਕ ਮੂਰੀ ਜਿਹੜੀ ਆਪਣੀ ਚੱਲਦੀ ਹੈ ਸਲਵਾਰ ਦੀ। ਟਰਾਊਜ਼ਰ ਅਗਰ ਤੁਸੀਂ ਬਣਾਉਣਾ ਤਾਂ ਉਹਦੀ ਮੂਰੀ 7.5 ਜਾਂ 8 ਜਾਂ 9.5, 10 ਤੱਕ ਵੀ ਤੁਸੀਂ ਜਿਹੜਾ ਟਰਾਊਜ਼ਰ ਦੀ ਜਾਂ ਪਲਾਜ਼ੋ ਦੀ ਮੂਰੀ ਤੁਸੀਂ ਵਧਾ ਘਟਾ ਸਕਦੇ ਹੋ, ਠੀਕ ਹੈ ਜੀ।
ਕਾਟ ਦਾ ਨਾਪ ਲੈ ਲਓ ਪਲਾਜ਼ੋ।
ਹਾਂ, ਅਗਰ ਪਲਾਜ਼ੋ ਦਾ ਤੁਸੀਂ ਨਾਪ ਲੈਣਾ ਨਾ, ਵੀ ਜਿਵੇਂ ਕੁਝ ਭੈਣਾਂ ਨੇ ਪਲਾਜ਼ੋ ਪਾਉਂਦੀਆਂ ਨੇ ਜਾਂ ਟਰਾਊਜ਼ਰ ਪਾਉਂਦੀਆਂ ਨੇ, ਤਾਂ ਉਹ ਸਾਨੂੰ ਥਾਈਸ ਤੋਂ ਵੀ ਨਾਪ ਭੇਜ ਸਕਦੇ ਨੇ ਆਪਣਾ, ਕਿਉਂਕਿ ਸਮ ਟਾਈਮ ਇਦਾਂ ਹੁੰਦਾ ਕਿ ਸਾਡੇ ਜਿਹੜੇ ਥਾਈਸ ਨੇ ਉਹ ਥੋੜੇ ਹੈਵੀ ਹੁੰਦੇ ਆ ਔਰ ਸਾਡਾ ਜਿਹੜਾ ਟਰਾਊਜ਼ਰ ਆਪਾਂ ਜਦੋਂ ਸਟਿਚਿੰਗ ਕਰਦੇ ਆ ਤਾਂ ਉਹਦੀ ਕਾਟ ਜਿਹੜੀ ਪ੍ਰੋਪਰ ਤਰੀਕੇ ਨਾਲ ਨਹੀਂ ਬਣਦੀ। ਉਹ ਇਸੇ ਕਰਕੇ ਨਹੀਂ ਬਣਦੀ ਜਦੋਂ ਆਪਣੇ ਕੋਲ ਪ੍ਰੋਪਰ ਮੈਜ਼ਰਮੈਂਟ ਨਹੀਂ ਹੁੰਦਾ, ਠੀਕ ਹੈ। ਆਪਾਂ ਤੁਹਾਨੂੰ ਉੱਪਰੋਂ ਥਾਈਸ ਤੋਂ ਵੀ ਦੱਸ ਦਿੰਦੇ ਆ ਵੀ ਤੁਸੀਂ ਸਾਈਜ਼ ਤੋਂ ਕਿਵੇਂ ਨਾਪ ਲੈਣਾ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ, ਠੀਕ ਹੈ। ਇਹ ਬਿਲਕੁਲ ਤੁਸੀਂ ਗੋਡੇ ਤੋਂ ਉੱਪਰ ਲੈਣਾ, ਦੇਖੋ ਗੋਡਾ ਇੱਥੇ ਰਹਿ ਗਿਆ, ਇੱਥੋਂ ਤੁਸੀਂ ਨਾਪ ਲੈਣਾ, ਠੀਕ ਹੈ, ਇਸ ਤਰੀਕੇ ਨਾਲ, ਠੀਕ ਹੈ।
ਇੰਨਾ ਲੂਜ਼।
ਹਾਂ, ਇੰਨਾ ਲੂਜ਼ ਘੱਟੋ ਘੱਟ ਵੀ 2 ਇੰਚ ਦਾ ਸਾਨੂੰ ਤੁਸੀਂ ਲੂਜ਼ਿੰਗ ਦੇ ਨਾਲ ਦੱਸਣਾ, ਠੀਕ ਹੈ। ਅਗਰ ਬਿਲਕੁਲ ਟਾਈਟ ਰੱਖੋਗੇ ਤਾਂ ਅਸੀਂ ਚੈੱਕ ਕਰ ਲਾਂਗੇ ਤੁਹਾਡੀ ਵੀਡੀਓ ਦੇ ਵਿੱਚ, ਠੀਕ ਹੈ। ਇਸ ਤਰੀਕੇ ਨਾਲ ਨਾਪ ਲੈਣਾ ਤੁਸੀਂ ਤਾਂ ਆਪਣੇ ਥਾਈਜ਼ ਦਾ ਵੀ, ਠੀਕ ਹੈ ਜੀ। ਕੋਈ ਵੀ ਡਾਊਟ ਤੁਹਾਨੂੰ ਲੱਗੇ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਇਹ ਰਹੇਗਾ ਆਪਣਾ ਜਿੱਦਾਂ ਟਰਾਊਜ਼ਰ ਦਾ ਕਮਰ ਦਾ ਨਾਪ ਕਿਵੇਂ ਲੈਣਾ, ਇਸ ਤਰੀਕੇ ਨਾਲ।
ਬਿਲਕੁਲ ਪੂਰਾ ਟਾਈਟ ਰੱਖ ਕੇ ਤੁਸੀਂ ਇਹਦਾ ਨਾਪ ਲੈਣਾ, ਠੀਕ ਹੈ ਜੀ। ਇਹ 'ਚ ਕੋਈ ਲੂਜ਼ਿੰਗ ਨਹੀਂ ਤੁਸੀਂ ਐਡ ਕਰਨੀ। ਤੁਸੀਂ ਸਾਨੂੰ ਸਿਰਫ ਇਸੇ ਤਰ੍ਹਾਂ ਹੀ ਜਿਹੜਾ ਨਾਪ ਹੈ ਉਹ ਸੈਂਡ ਕਰਨਾ ਟਰਾਊਜ਼ਰ ਦਾ, ਠੀਕ ਹੈ। ਕਿਉਂਕਿ ਸਲਵਾਰ ਦੇ ਵਿੱਚ ਇਦਾਂ ਹੁੰਦਾ ਕਿ ਬੈਲਟ ਲੱਗੀ ਹੁੰਦੀ ਹੈ ਔਰ ਬੈਲਟ ਆਪਾਂ ਹਮੇਸ਼ਾ ਹੀ ਹਿੱਪ ਦੇ ਅਕੋਰਡਿੰਗ ਐਡ ਕਰਦੇ ਹਾਂ, ਠੀਕ ਹੈ। ਔਰ ਕੋਸ਼ਿਸ਼ ਕਰਿਓ ਕਿ ਜਿਹੜੀਆਂ ਭੈਣਾਂ ਕੋਲ ਕੋਈ ਵੀ ਮੈਜ਼ਰਮੈਂਟ ਨਹੀਂ ਹੈਗਾ, ਕਿਉਂਕਿ ਕਾਫੀ ਦਿਨਾਂ ਤੋਂ ਮੈਨੂੰ ਕਾਫੀ ਸਾਰੇ ਮੈਸੇਜ ਆ ਰਹੇ ਨੇ ਕਿ ਅਮਨ, ਸਾਡੇ ਕੋਲ ਮੈਜ਼ਰਮੈਂਟ ਨਹੀਂ ਹੈਗਾ, ਅਸੀਂ ਮੈਜ਼ਰਮੈਂਟ ਕਿਵੇਂ ਲਈਏ? ਤੇ ਸਪੈਸ਼ਲੀ ਅੱਜ ਉਹਨਾਂ ਭੈਣਾਂ ਵਾਸਤੇ ਆਪਾਂ ਵੀਡੀਓ ਸ਼ੂਟ ਕੀਤੀ। ਅਗਰ ਤੁਸੀਂ ਇਸ ਤਰ੍ਹਾਂ ਬਾਡੀ ਦਾ ਨਾਪ ਨਹੀਂ ਲੈ ਸਕਦੇ ਤਾਂ ਜਿੱਦਾਂ ਹੁਣ ਸਾਡੇ ਕੋਲ ਇਹ ਵਾਲੇ ਦੇਖੋ ਸੂਟ ਸਿਲਾਈ ਹੋਏ ਪਏ ਨੇ, ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਸਿੰਪਲ ਬਸ ਇਸ ਤਰ੍ਹਾਂ ਆਪਣੇ ਕਿਸੇ ਵੀ ਟੇਬਲ ਤੇ ਰੱਖ ਲਓ, ਬੈੱਡ ਤੇ ਰੱਖ ਲਓ ਤੇ ਬਸ ਉਹਨਾਂ ਦਾ ਮੈਜ਼ਰਮੈਂਟ ਵੀ ਤੁਸੀਂ ਇਸੇ ਤਰੀਕੇ ਨਾਲ ਹੀ ਲੈ ਸਕਦੇ ਹੋ, ਠੀਕ ਹੈ। ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਬਾਡੀ ਦਾ ਨਾਪ ਲੈਣ ਲੱਗਿਆ ਕੋਈ ਸਾਡੇ ਕੋਲ ਭੈਣ ਨਹੀਂ ਹੁੰਦੀ ਨਾਲ, ਤੇ ਇਸ ਤਰੀਕੇ ਨਾਲ ਤੁਸੀਂ ਲੈ ਸਕਦੇ ਹੋ, ਠੀਕ ਹੈ। ਇਹ ਵਾਲਾ ਦੇਖੋ, ਹਲਕਾ ਜਿਹਾ ਤੁਸੀਂ ਖਿੱਚ ਕੇ ਮੈਜ਼ਰਮੈਂਟ ਲੈਣਾ, ਠੀਕ ਹੈ ਇਹਦਾ। ਤੇ ਇੱਥੋਂ ਜਿਵੇਂ ਹੁਣ ਕਈ ਭੈਣਾਂ ਕਹਿਣਗੇ ਕਮਰ ਤੇ ਅਸੀਂ ਕਿੱਥੇ ਨਾਪ ਲਈਏ, ਤਾਂ ਜਿਵੇਂ ਤੁਹਾਨੂੰ ਇੱਥੋਂ ਪਤਾ ਲੱਗ ਜਾਣਾ ਸਿਲਾਈ ਜਿਹੜੀ ਗੁਲਾਈ ਹੋਈ ਹੋਈ ਹੈ, ਉੱਥੇ ਹੀ ਆਪਣੀ ਕਮਰ ਦਾ ਨਿਸ਼ਾਨ ਆ ਜਾਣਾ, ਠੀਕ ਹੈ ਜੀ, ਇੱਥੋਂ, ਠੀਕ ਹੈ। ਔਰ ਇੱਥੋਂ ਜਿੱਥੋਂ ਤੁਹਾਡੇ ਆ ਚਾਕ ਨੇ, ਇੱਥੋਂ ਤੁਸੀਂ ਆਪਣੀ ਹਿੱਪ ਦਾ ਨਾਪ ਲੈਣਾ, ਠੀਕ ਹੈ ਜੀ। ਬਹੁਤ ਆਸਾਨ ਹੈ ਜੀ ਇਹ ਵਾਲਾ ਕੰਮ, ਕੋਈ ਜ਼ਿਆਦਾ ਟਫ ਨਹੀਂ ਹੈਗਾ। ਔਰ ਹਿੱਪ ਦੇ ਅਕੋਰਡਿੰਗ ਹੀ ਆਪਣਾ ਹਮੇਸ਼ਾ ਘੇਰਾ ਹੁੰਦਾ ਇਸ ਤਰੀਕੇ ਨਾਲ, ਠੀਕ ਹੈ। ਔਰ ਕਈ ਵਾਰ ਇਦਾਂ ਹੁੰਦਾ ਹੈ ਕਿ ਤੁਸੀਂ ਕਹਿੰਦੇ ਕਿ ਅਸੀਂ ਤੀਰੇ ਦਾ ਮੈਜ਼ਰਮੈਂਟ ਨਹੀਂ ਭੇਜਿਆ, ਅਸੀਂ ਤੀਰੇ ਦਾ ਮੈਜ਼ਰਮੈਂਟ ਕਿਵੇਂ ਕਰੀਏ? ਤੁਹਾਡੇ ਜਿਹੜਾ ਆਪਣੇ ਕੋਲ ਮੈਜ਼ਰਮੈਂਟ ਹੁੰਦਾ, ਮੈਜ਼ਰਮੈਂਟ ਦੇ ਅਕੋਰਡਿੰਗ ਹੀ ਆਪਾਂ ਜਿਹੜਾ ਤੀਰਾ ਕਈ ਵਾਰ ਕਟਿੰਗ ਕਰਦੇ ਆ ਤਾਂ ਬਿਲਕੁਲ ਸਹੀ ਆਉਂਦਾ, ਠੀਕ ਹੈ। ਕਿਉਂਕਿ ਸਾਨੂੰ ਜਦੋਂ ਫਿਟਿੰਗ ਪਤਾ ਲੱਗ ਗਈ ਤੁਹਾਡੀ, ਤਾਂ ਫਿਟਿੰਗ ਦੇ ਅਕੋਰਡਿੰਗ ਆਪਾਂ ਤੁਹਾਡਾ ਜਿਹੜਾ ਤੀਰਾ ਹੈ ਉਹ ਰੱਖਦੇ ਆ, ਠੀਕ ਹੈ ਜੀ। ਚਲੋ ਜੀ, ਅੱਜ ਤੁਹਾਨੂੰ ਪ੍ਰੋਪਰ ਦੱਸ ਦਿੱਤਾ ਹੈ ਤੇ ਉਮੀਦ ਹੈ ਕਿ ਤੁਹਾਨੂੰ ਸਮਝ ਆ ਗਿਆ ਹੋਣਾ। ਅਗਰ ਨਹੀਂ ਸਮਝ ਆਈ ਤਾਂ ਪਲੀਜ਼ ਸਾਨੂੰ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋ ਹੋ ਰਿਹਾ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।